ਸੰਜੀਵ ਪੈਲਸ ਦੇ ਅੱਜ ਖੂਨਦਾਨ ਕੈਂਪ ਚੱਲ ਰਿਹਾ ਹੈ।
ਆਜੋ ਭਾਈ ਸਾਹਿਬ, ਆਜੋ।
ਹੈਲੋ।
ਲੁਧਿਆਣੇ ਦਾ ਸੀ ਨਾ, 70 ਲੱਖ ਲੁਧਿਆਣੇ ਵਾਲੇ ਲਵਾ।
ਸਾਡੇ ਪੰਜ ਸਰ, ਇੱਕ ਬੱਚੇ ਦਾ ਆਪਰੇਟ ਹੋਇਆ, ਦਿੱਲੀ ਪੁਰਾਣੀ ਕਰਵਾਇਆ ਤਾਂ ਅੱਗੇ ਫੋਟੋ ਆ। ਸਾਡੇ ਇੱਕ ਬੱਚੇ ਦਾ ਹੋਰ ਆਪਰੇਟ ਹੋਣਾ ਇੱਕ ਓਕੇ ਹੋਣਾ, ਪੰਜ ਬੱਚੇ ਦੇ ਉੱਪਰੋਂ।
ਉਹਨਾਂ ਨੇ ਦਿੱਲੀਓਂ ਵੀ ਕਨਫਰਮ ਕਰਿਆ ਸੀ, ਪਰ ਉਹਨਾਂ ਦਿੱਲੀ ਵਾਲਿਆਂ ਨੇ 70 ਲੱਖ ਕਿਹਾ ਸੀ।
ਨਹੀਂ, ਤੁਸੀਂ ਨਹੀਂ ਆਏ ਇੱਥੇ ਸੀ, ਤੁਸੀਂ ਤਾਂ ਗਏ ਨਾ, ਤੁਸੀਂ ਤਾਂ ਨਹੀਂ ਆਏ।
ਆਪੇ ਦੇਣਗੇ, ਤੁਸੀਂ ਬਈਓ ਬਸ। ਮੈਨੂੰ ਆਪਣੀ ਟੀਮ ਜੋ ਹੈ, ਪਲੀਜ਼ ਸਾਰੇ ਡੋਨਰਸ ਨੂੰ ਲੈ ਕੇ ਅੱਗੇ ਆ ਜਾਓ ਜੀ। ਆਪਣੀ ਟੀਮ, ਰਵੀ ਨੇਜਾ ਜੀ, ਪਲੀਜ਼ ਜਲਦੀ ਬੈਂਡੇਡ ਲਾ ਕੇ ਅੱਗੇ ਲੈ ਕੇ ਆਓ ਸਾਰੇ। ਜੋ ਵੀ ਡੋਨਰਸ ਨੇ, ਪਲੀਜ਼ ਅੱਗੇ ਆ ਜਾਓ ਸਟੇਜ ਤੇ। ਜੋ ਵੀ ਪਰਸਨ ਆਪਣੇ ਇੱਧਰ ਬੈਠੇ ਆ, ਪਲੀਜ਼ ਸਾਰੇ ਅੱਗੇ ਆ ਜਾਓ। ਐਮਐਲਏ ਸਾਹਿਬ, ਪਲੀਜ਼ ਆਓ।
ਲਾਈਨਾਂ ਬਣਵਾ ਲਓ। ਸਰ ਆਓ ਜੀ। ਸੰਜੀਵ ਜੀ, ਆਪਾਂ ਸਾਰਿਆਂ ਨਾਲ ਤਿੰਨ ਰੋਜ਼ ਖੜੇ ਹੋਣਾ, ਲਾਈਨ ਬਣਾ ਲਓ ਪਲੀਜ਼, ਤਿੰਨ ਲਾਈਨਾਂ ਬਣਾ ਲਓ ਪਲੀਜ਼। ਉਹਨਾਂ ਦੇ ਪਿੱਛੇ ਪਿੱਛੇ ਹੱਥ ਥੋੜੇ ਥੋੜੇ ਖੜੇ ਹੋ ਦੋਨੋਂ ਸੀ। ਜਿੰਨੇ ਵੀ ਪਰਸਨ ਖੜੇ ਆ, ਸਾਰੇ ਲਾਈਨ 'ਚ ਆ ਜਾਓ ਪਲੀਜ਼। ਰਾਜ ਜੀ, ਇੱਕ ਮਿੰਟ ਲਈ ਆ ਜਾਓ ਪਲੀਜ਼, ਸਾਰੇ ਆ ਜਾਓ।
सर, आप सेंटर में।
ਜਿਹੜੀ ਹੈ ਰਕਤਦਾਨ ਜਿਹੜੀ ਹੈ, ਉਹਦੇ ਵਾਸਤੇ ਇੱਕ ਸ਼ਪਥ ਲੈਣੀ ਹੈ। ਉਹਦੇ ਵਾਸਤੇ ਮੈਂ ਤੋਂ ਬਾਅਦ ਆਪਦਾ ਨਾਮ, ਆਪਣੇ ਪਿੰਡ ਦਾ ਨਾਮ, ਜ਼ਿਲ੍ਹਾ Fazilka. ਉਸ ਤੋਂ ਬਾਅਦ ਜਿਵੇਂ ਜਿਵੇਂ ਪਿੱਛੇ ਮੈਂ ਬੋਲਾਂਗਾ, ਉਵੇਂ ਤੁਸੀਂ ਪਿੱਛੇ ਬੋਲਣਾ।
ਸਰ, ਇੱਕ ਮਿੰਟ, ਮੈਂ ਤੁਹਾਨੂੰ ਕਮਾਂਡ ਦੇ ਦਿੰਦਾ। ਥੋੜਾ ਖੁੱਲੀ ਹੋ ਜੀ। ਆਪਾਂ ਅੱਜ ਆਪਾਂ ਸਾਰੇ ਕਵਰ ਕਰ ਲਈਏ। ਆਪਾਂ ਖੁੱਲੇ ਖੁੱਲੇ ਹੋ ਜਾਓ। ਇੱਕ ਇੱਕ ਆਦਾ ਫਾਸਲਾ ਹੈ। ਛੋਟੇ ਹੁੰਦੇ ਆਪਾਂ ਪ੍ਰੇਅਰ ਕਰਦੇ ਸੀ, ਉਵੇਂ ਖੜੇ ਹੋਣਾ ਆਪਾਂ ਸਭ, ਜਿਵੇਂ ਸਕੂਲ ਵਿੱਚ ਪ੍ਰੇਅਰ ਕਰਦੇ ਸੀ। ਪਲੀਜ਼ ਆਓ ਸਰ, ਪਲੀਜ਼ ਲਾਈਨੇ ਚਲੋ, ਲਾਈਨ।
ਲੰਬਾ ਯਾਰ, ਮੈਂ ਕਿਹਾ
ਰਿਕਵੈਸਟ ਹੈ, ਜੋ ਵੀ ਪਰਸਨ ਖੜੇ ਹੈ, ਇੱਕ ਸੀਕੁਐਂਸ ਦੇ ਵਿੱਚ ਖੜੇ ਹੋ ਜਾਣ ਪਲੀਜ਼, ਇੱਕ ਲਾਈਨ ਦੇ ਵਿੱਚ। ਸਿਰਫ 2 ਮਿੰਟ ਹੈ, ਚਾਰ ਲਾਈਨਾਂ ਬੋਲਣੀਆਂ, ਉਸ ਤੋਂ ਬਾਅਦ ਫ੍ਰੀ ਆਪਾਂ ਇਸ ਕੰਮ ਲਈ। ਔਰ ਜੋ ਵੀ ਡੋਨਰਸ ਬੈੱਡ ਤੇ ਬੈਠੇ ਨੇ, ਉਹ ਐਜ਼ it is ਬੈਠੇ ਰਹਿਣਗੇ, ਉਹਨਾਂ ਨੇ ਕੁਝ ਨਹੀਂ ਕਰਨਾ, ਉਹਨਾਂ ਨੇ ਆਪਣਾ ਬਲੱਡ ਡੋਨੇਟ ਹੀ ਕਰਨਾ ਹੈ। ਔਰ ਮੇਰੀ ਟੀਮ ਨੂੰ ਗੁਜ਼ਾਰਿਸ਼ ਹੈ, ਪਿੱਛੇ ਜੋ ਵੀ ਖੜੇ ਉਹਨਾਂ ਨੂੰ ਅੱਗੇ ਲਿਆਓ। ਸੰਜੀਵ ਜੀ ਤੁਹਾਡੇ ਪਿੱਛੇ ਪਿੱਛੇ ਬੋਲਣਗੇ। ਜਿਵੇਂ ਆਜ ਮੈਂ, ਤੁਸੀਂ ਸਭ ਨੇ ਆਪਣਾ ਆਪਣਾ ਨਾਮ ਲੈਣਾ ਹੈ। ਮੈਂ ਨਾਮ ਆਪਦਾ ਬੋਲ ਕੇ, ਪਿੰਡ, ਸ਼ਹਿਰ ਜਿੱਥੋਂ ਦੇ ਰਹਿਣ ਵਾਲੇ ਹੋ, ਜ਼ਿਲ੍ਹਾ Fazilka ਦਾ ਨਿਵਾਸੀ ਹਾਂ। ਉਸ ਤੋਂ ਬਾਅਦ ਜਿਵੇਂ ਦੋ ਵਰਡ ਬੋਲਣਗੇ, ਤੁਸੀਂ ਮਗਰ ਮਗਰ ਬੋਲਣਾ, ਠੀਕ ਹੈ ਜੀ? ਬਾਕੀ ਮੈਂ ਕੈਸ਼। ਰਿਚਾ ਮੈਮ, ਡਾਕਟਰ ਰਿਚਾ। ਹੱਥ ਸਾਹਮਣੇ ਰੱਖਣਾ ਜੀ, ਬਿਲਕੁਲ ਹੱਥ ਸਾਹਮਣੇ ਐਸੇ। ਸਟਾਰਟ ਰਾਜ ਜੀ।
आज मैं
ਆਪਣਾ ਨਾਮ ਬਤਾਓ, ਨਾਮ ਬੋਲਣਾ।
मैं का निवासी राष्ट्रीय स्वैच्छिक रक्तदान दिवस 2024 के दिन यह शपथ लेता हूं कि मैं अपना रक्त नियमित रूप से दान करूंगा। भारत में रक्त की विशाल आवश्यकता को ध्यान में रखते हुए मैं ये वचन देता हूँ कि मैं अपने परिवार, दोस्तों, सहयोगियों और जनता को नियमित, स्वैच्छिक, अवैतनिक रक्तदान की आवश्यकता के बारे में जागरूक करने का प्रयास करूंगा। इसके साथ साथ मैं यह वचन देता हूं कि जब भी कभी किसी को रक्त की ज़रूरत होगी, मैं अपने खर्चे पर बिना किसी लोभ लालच के दान करूंगा। मैं सतत प्रयास करूंगा ताकि रक्त की कमी से हमारे आसपास किसी की जान ना जाए।
सर्टिफिकेट सामने रखना। सर, सर्टिफिकेट सीधा रखे। सर, थोड़ा नाल नाल।
ਪਲੀਜ਼ ਆਪਣੇ ਮੈਡਲ ਕਿਟ ਜ਼ਰੂਰ ਲੈ ਲਓ ਪਲੀਜ਼।
मानिक जा मानिक।
ਆਓ ਸਰ ਤੁਸੀਂ।
सर, इधर देखना।
ਸਰ, ਸਾਹਮਣੇ ਦੇਖੋ, ਸਾਹਮਣੇ, ਸਾਹਮਣੇ।
ਅੱਜ ਸੰਜੀਵ ਸਿਨੇਮਾ ਦੇ ਵਿੱਚ, ਅੱਜ ਸੰਜੀਵ ਪੈਲਸ ਦੇ ਵਿੱਚ ਅੱਜ ਖੂਨਦਾਨ ਕੈਂਪ ਕਰਾਇਆ ਜਾ ਰਿਹਾ, ਜਿਸ ਵਿੱਚ ਇਸ ਦੀ ਯਾਦ ਵਿੱਚ ਸ਼੍ਰੀ ਤਰਲੋਕ ਚੰਦ ਐਂਡ ਸ਼੍ਰੀਮਤੀ ਪ੍ਰਕਾਸ਼ ਕੌਰ ਦੇਵ ਦੀ ਯਾਦ ਵਿੱਚ ਅੱਜ ਖੂਨਦਾਨ ਕੈਂਪ ਸੰਜੀਵ ਪੈਲਸ ਵਿੱਚ ਕਰਾਇਆ ਜਾ ਰਿਹਾ, ਜਿਸ ਵਿੱਚ ਐਮਐਲਏ ਸਪਨਾ ਸਾਹਿਬ ਜੀ ਪਹੁੰਚੇ ਹੋਏ ਆ, ਜੀ ਖੂਨਦਾਨ ਕਰ ਰਹੇ।
ਕਰ ਲਈਏ ਬਾਈਟ।
ਮੈਨੂੰ ਯਾਦ ਨਹੀਂ ਹੁਣ ਕਿੰਨੀ ਵਾਰੀ, ਕਾਫੀ ਟਾਈਮ ਖੂਨਦਾਨ ਕਰ ਚੁੱਕਿਆ ਮੈਂ। ਲਗਭਗ ਤੁਸੀਂ ਲਗਾ ਲਓ 10-12 ਸਾਲ ਦੇ ਕਰੀਬ ਹੋ ਗਏ ਖੂਨਦਾਨ ਕਰਦੇ ਨੂੰ, ਔਰ ਲਗਾਤਾਰ ਹੀ ਖੂਨਦਾਨ ਸਾਲ ਵਿੱਚ 2 ਜਾਂ 3 ਵਾਰੀ ਕਰਦੇ ਹੀ ਰਹਿੰਦੇ ਆ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ ਜਾਂ ਕੋਈ ਵੀ ਕੈਂਪ ਲੱਗਦਾ ਹੈ ਜਾਂ ਅਸੀਂ ਆਪ ਵੀ ਕਈ ਵਾਰ ਕੈਂਪ ਲਗਾਉਂਦੇ ਆ, ਤਾਂ ਖੂਨਦਾਨ ਕੈਂਪ ਦੇ ਵਿੱਚ ਜਾਂ ਕਿਤੇ ਹੋਰ ਵੀ ਕਈ ਵਾਰ ਜਿਵੇਂ ਕਿਸੇ ਨੂੰ ਲੋੜ ਇੱਕ ਵਾਰ ਪੈ ਗਈ ਸੀ ਤਾਂ ਮੈਂ ਐਮਰਜੈਂਸੀ ਜਾ ਕੇ ਆਪਣਾ ਜਿਹੜਾ ਖੂਨ ਹੈ ਉਹ ਦਿੱਤਾ ਸੀਗਾ। ਤਾਂ ਮੈਂ Fazilka ਇਲਾਕਾ ਵਾਸੀ ਨੇ, ਜਿਹੜੇ ਸਾਡੇ ਨੌਜਵਾਨ ਨੇ, ਜਿਹੜੇ ਖੂਨਦਾਨੀ ਨੇ, ਜਿਹੜੇ ਤੰਦਰੁਸਤ, ਜਿਨ੍ਹਾਂ ਦਾ ਸਰੀਰ ਤੰਦਰੁਸਤ ਹੈ, ਬਿਮਾਰੀ ਤੋਂ ਦੂਰ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਖੂਨਦਾਨ ਜਿਹੜਾ ਹੈ ਮਹਾਦਾਨ ਹੈ। ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਖੂਨ ਦੀ ਲੋੜ ਪੈਂਦੀ ਹੈ ਆਪਣੀ ਜਾਨ ਦੀ ਬਚਾਉਣ ਲਈ। ਤਾਂ ਇੱਕ ਖੂਨ ਹੈ ਜਿਹੜਾ ਕਿਸੇ ਵੀ ਮਸ਼ੀਨ ਨਾਲ ਪੈਦਾ ਨਹੀਂ ਕੀਤਾ ਜਾ ਸਕਦਾ। ਇੱਕ ਮਾਨਵ ਦਾ ਸਰੀਰ ਹੈ ਜਿਹੜਾ, ਉਹੀ ਜਿਹੜਾ ਖੂਨ ਪੈਦਾ ਕਰ ਸਕਦਾ। ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਵੀ ਆਪਣੇ Fazilka ਵਾਸੀ ਨੇ, ਵੱਧ ਤੋਂ ਵੱਧ ਆਪਾਂ ਜਿਹੜਾ ਖੂਨਦਾਨ ਕਰਿਆ ਕਰੀਏ।
ਸਰ, ਤੁਸੀਂ ਇੱਥੇ ਆਉਂਦੇ ਹੋ ਤਾਂ ਇਹਨਾਂ ਦੀ ਸੁਸਾਇਟੀ ਵੱਲੋਂ ਕਿਸ ਤਰ੍ਹਾਂ ਦਾ ਟਰੀਟ ਕੀਤਾ ਜਾਂਦਾ ਤੁਹਾਨੂੰ?
ਦੇਖੋ, ਸ਼੍ਰੀ ਰਾਮ ਕੀਰਤਨ ਸੇਵਾ ਸੰਘ ਸੁਸਾਇਟੀ, ਜਿਹੜੇ ਸਾਡੇ ਰਜੀਵ ਕੁਕੜੇਜਾ ਜੀ ਨੇ, ਇਹਨਾਂ ਦੀ ਸਾਰੀ ਟੀਮ ਹੈ, ਬਹੁਤ ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਮੈਂ ਵੀ ਇਹਨਾਂ ਨਾਲ ਕਾਫੀ ਲੰਮੇ ਸਮੇਂ ਤੋਂ ਜੁੜਿਆ ਹੋਇਆ ਔਰ ਖੂਨਦਾਨ ਦੀ ਟੀਮ ਦੇ ਜਿਹੜੇ ਵੀ ਸਾਰੇ ਮੈਂਬਰ ਨੇ, ਇਹਨਾਂ ਦੇ ਸਾਰੇ ਵਧਾਈ ਦੇ ਪਾਤਰ ਨੇ। ਔਰ ਜਿੰਨੇ ਵੀ ਖੂਨਦਾਨੀ ਸੱਜਣ ਨੇ Fazilka ਜਾਂ Fazilka ਸ਼ਹਿਰ ਦੇ ਵਾਰਡਾਂ ਦੇ, ਆਸ-ਪਾਸ ਦੇ ਪਿੰਡਾਂ ਦੇ, ਮੈਂ ਸਾਰਿਆਂ ਦੀ ਸ਼ਲਾਘਾ ਕਰਦਾ ਜੋ ਇਸ ਨੇਕ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ।
ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਖੂਨਦਾਨ ਕਰਦੇ ਹੋ, ਤਾਂ Fazilka ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਖੂਨਦਾਨ ਅੱਜ ਚਲੋ 2.5 ਕੁ ਸਾਲ ਹੋ ਗਏ, ਚਲੋ ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ Fazilka ਦੀ। ਉਸ ਤੋਂ ਪਹਿਲਾਂ ਵੀ 10-12 ਸਾਲ ਤੋਂ ਮੈਂ ਖੂਨਦਾਨ ਕਰਦਾ ਆ ਰਿਹਾ। ਤਾਂ ਇੱਕ ਤਰ੍ਹਾਂ ਦਾ ਮੇਰਾ ਇਹ ਵੀ ਹੁੰਦਾ ਵੀ ਲੋਕਾਂ ਨੂੰ ਮੈਸੇਜ ਵੀ ਜਾਏ, ਮੈਂ ਆਪ ਜਾ ਕੇ ਇੱਕ ਸਧਾਰਨ ਦੀ ਤਰ੍ਹਾਂ ਖੂਨਦਾਨ ਕਰਾਂ। ਤਾਂ ਮੇਰੀ ਅਪੀਲ ਹੈ, ਬੇਨਤੀ ਹੈ ਲੋਕਾਂ ਨੂੰ, ਖੂਨ ਜ਼ਰੂਰ ਦਾਨ ਕਰੋ। ਜਿਹੜਾ ਵੀ ਕੋਈ ਜਿਹਦਾ ਸਵਸਥ ਸਰੀਰ ਹੈ, ਖੂਨ ਜ਼ਰੂਰ ਦਾਨ ਕਰੋ।
ਇੱਕ ਚੀਜ਼ ਹੋਰ ਵੇਖਣ ਨੂੰ ਮਿਲਦੀ ਹੈ, ਲੋਕ ਕਹਿੰਦੇ ਨੇ ਵੀ ਖੂਨਦਾਨ ਕਰਨ ਨਾਲ ਖੂਨ ਘੱਟ ਹੋ ਜਾਏਗਾ ਜਾਂ ਕੁਝ ਵੀ ਹੋ ਜਾਏਗਾ।
ਸਾਡਾ ਤਾਂ ਖੂਨਦਾਨ ਕਰਨਾ ਵਧਿਆ ਹੀ ਹੈ, ਘੱਟ ਤਾਂ ਅੱਜ ਤੱਕ ਹੋਇਆ ਨਹੀਂ।
ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜੇ ਹੀ ਮਨ ਦੇ ਵਿੱਚ ਮੈਂ ਸਮਝਦਾ ਗਲਤ ਧਾਰਨਾ ਬਣੀ ਹੈ ਕਿ ਖੂਨ ਦੀ ਕਮੀ ਹੋ ਜਾਂਦੀ ਹੈ। ਹੁਣ ਮੈਨੂੰ ਆਪ ਨੂੰ 10-12 ਸਾਲ ਹੋ ਗਏ ਖੂਨਦਾਨ ਕਰਦੇ ਨੂੰ, ਮੇਰਾ ਖੂਨ ਵਧਿਆ ਹੀ ਹੈ, ਸਗੋਂ ਘਟਿਆ ਨਹੀਂ।
ਬਿਲਕੁਲ ਸਰ, ਤੁਸੀਂ ਸਹੀ ਗੱਲ ਕਹੀ ਹੈ ਕਿ ਖੂਨ ਦੇ ਨਾਲ ਖੂਨ ਵੱਧਦਾ ਹੈ, ਘਟਦਾ ਨਹੀਂ। ਤੁਸੀਂ ਉਹ ਵੀ ਡੋਨਰ ਦੇਖਿਆ ਜਿਹਨਾਂ ਨੂੰ 100-100 ਵਾਰੀ ਬਲੱਡ ਡੋਨੇਟ ਕਰ ਚੁੱਕੇ ਆ। ਅਗਰ ਆਪਣੇ ਦੇਖਿਆ ਬੋਤਲ ਤਾਂ ਆਪਣੇ ਅੰਦਰ 14-15 ਨੇ ਤੇ 100 ਵਾਰੀ ਡੋਨੇਟ ਕਰਤਾ ਉਸ ਬੰਦੇ ਨੇ, ਤਾਂ ਇਹਦੇ ਵਿੱਚ ਆਪਣੀ ਬਾਡੀ ਬਲੱਡ ਬਣਾ ਰਹੀ ਹੈ, ਤਾਂ ਪਹਿਲੇ ਨਾਲੋਂ ਐਨਰਜੈਟਿਕ ਹੋ ਜਾਂਦਾ ਬੰਦਾ, ਸਵਸਥ ਹੋ ਜਾਂਦਾ ਹੈ। ਔਰ ਐਮਐਲਏ ਸਾਹਿਬ ਦੀ ਖਾਸੀਅਤ ਕੀ ਹੈ ਕਿ ਸਰ ਮੈਨੂੰ 4 ਦਿਨ ਪਹਿਲਾਂ ਇੱਕ ਫੰਕਸ਼ਨ ਵਿੱਚ ਮਿਲੇ ਰਾਜੀਵ ਜੀ।
ਬਿਲਕੁਲ। ਉਹ ਨਿਭਾ ਰਹੇ ਆ, ਆਪਦੀ ਜ਼ਿੰਮੇਵਾਰੀ ਨਿਭਾ ਰਹੇ ਆ।
ਜੀ, ਧੰਨਵਾਦ।
ਹਾਂਜੀ, ਲਾਈਟਾਂ ਵਾਲੇ ਚੌਂਕ ਤੇ ਸੰਜੀਵ ਪੈਲਸ ਆ। ਟੀਮ ਪਲੀਜ਼ ਬੁਲਾਓ। ਆਓ ਜੀ। ਸਰ, ਇੱਕ ਟੀਮ ਆ ਤੁਹਾਡੀ। ਸਰ, ਇੱਕ ਰਿਹਾ ਹੈ, ਚੱਲ ਰਿਹਾ ਹੈ। ਸਾਡੇ ਛਾਬੜਾ ਫੈਮਿਲੀ ਤੋਂ ਤੇ ਲੋਕਚੰਦ ਛਾਬੜਾ ਜੀ ਔਰ ਸਵਰਗੀ ਪ੍ਰਕਾਸ਼ ਦੇਵੀ ਛਾਬੜਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਇਸ ਜਗ੍ਹਾ ਤੇ, ਇਸ ਭੂਮੀ ਤੇ ਕਹਿ ਸਕਦੇ ਹਾਂ ਸਾਡਾ ਪਹਿਲਾ ਕੈਂਪ ਹੈ ਔਰ 200 ਯੂਨਿਟ ਦਾ ਟਾਰਗੇਟ ਹੈ, ਉਹ Fazilka ਵਾਲਿਆਂ ਨੇ ਅਚੀਵ ਕਰ ਦੇਣਾ ਹੈ, ਕਹਿਣ ਦੀ ਜ਼ਰੂਰਤ ਨਹੀਂ ਹੈ ਸਾਨੂੰ ਕਿਸੇ ਵੀ ਤਰ੍ਹਾਂ ਦੀ। ਤਾਂ ਸਭ ਤੋਂ ਪਹਿਲਾਂ ਤਾਂ ਸਾਡੇ ਅੱਜ ਐਮਐਲਏ ਸਾਹਿਬ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਰੈਗੂਲਰ ਪਿੱਛੇ ਲੰਬੇ ਸਮੇਂ ਤੋਂ ਸਾਡੇ ਨਾਲ, ਜਦੋਂ ਦੇ ਐਮਐਲਏ ਸਾਹਿਬ ਇਸ ਲਾਈਨ 'ਚ ਆਏ ਨੇ, ਐਮਐਲਏ ਸਾਹਿਬ ਬਣੇ ਆ Fazilka ਦੇ, ਉਸ ਤੋਂ ਬਾਅਦ ਰੈਗੂਲਰ ਸਾਡੇ ਨਾਲ ਡੋਨੇਟ ਕਰ ਰਹੇ ਆ ਬਲੱਡ ਮਿਲ ਕੇ ਔਰ ਬੜਾ ਅੱਛਾ ਲੱਗਿਆ ਸਾਨੂੰ ਸਾਡੇ ਕੋਲ ਪਹੁੰਚੇ, ਉਹਨਾਂ ਨੇ ਸਮਾਂ ਦਿੱਤਾ। ਤੇ Fazilka ਦੇ ਡੋਨਰਸ ਜੋ ਸਮਾਂ ਸਮਾਂ ਤੇ ਸਾਡੇ ਨਾਲ ਮਿਲ ਨਹੀਂ ਦੇਖਣ ਨੂੰ ਮਿਲੇਗੀ। ਜੇ ਕੋਈ ਇੱਕ ਦੋ ਦਿਨ ਪ੍ਰੋਬਲਮ ਆਉਂਦੀ ਵੀ ਹੈ ਤੇ ਸਾਨੂੰ ਟੀਮ ਵੱਲੋਂ ਕਾਲ ਆ ਜਾਂਦੀ ਹੈ, ਬਲੱਡ ਬੈਂਕ ਤੋਂ ਡੋਨਰ ਪ੍ਰੋਵਾਈਡ ਹੋ ਜਾਂਦੇ। ਜਿਵੇਂ ਪਿਛਲੇ 2-3 ਦਿਨ AB positive short ਸੀ, ਏ ਪੋਜ਼ੀਟਿਵ ਸ਼ਾਰਟ ਸੀ, ਉਹ ਡੋਨਰ ਲਗਾ ਦਿੱਤੇ ਜਾਂਦੇ ਆ। ਪਰ 365 ਦਿਨਾਂ 'ਚ 4-5 ਦਿਨ ਪ੍ਰੋਬਲਮ ਜਾਇਜ਼ ਹੈ, 360 ਦਿਨ ਤੁਹਾਨੂੰ ਬਿਨਾਂ ਰਿਪਲੇਸਮੈਂਟ ਬਲੱਡ ਮਿਲ ਰਿਹਾ ਤੇ ਇੱਕ ਬੜੀ ਵੱਡੀ ਉਪਲਬਧੀ ਹੈ। ਔਰ ਬਾਕੀ ਜਗ੍ਹਾ ਤੇ ਤਾਂ ਪਹਿਲਾਂ ਬਲੱਡ ਲਿਆ ਜਾਂਦਾ, ਫਿਰ ਬਲੱਡ ਮਿਲਦਾ ਹੈ। ਇਹ Fazilka ਦੇ ਡੋਨਰ ਦੀ ਖਾਸੀਅਤ ਹੈ, Fazilka ਦੇ ਰਕਤਦਾਨ ਜੋ ਰਕਤਦਾਨ ਕਰਨ ਆ ਰਹੇ ਹੈ, ਇਹਨਾਂ ਦੀ ਬਦੌਲਤ ਹੁੰਦਾ ਹੈ, ਜਿਹਦੇ ਕਰਕੇ ਬਲੱਡ ਮਿਲ ਰਿਹਾ ਲੋਕਾਂ ਨੂੰ।
ਜਿਹੜੇ ਕਹਿੰਦੇ ਨੇ ਰਜੀਵ ਕੁਕਰੇਜਾ ਬਲੱਡ ਤਾਂ ਲੈ ਲੈਂਦਾ, ਜਦੋਂ ਚਾਹੀਦਾ ਹੁੰਦਾ ਤਾਂ ਮਿਲਦਾ ਹੈ ਨਹੀਂ।
ਮੈਂ ਤੁਹਾਨੂੰ ਇੱਕ ਪਹਿਲਾਂ ਵਰਡਿੰਗ ਯੂਜ਼ ਕੀਤੀ ਹੈ ਕਿ 100%। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਨਾਲ ਗੱਲ ਕਰਾਂਗਾ। ਜੇ ਤੁਸੀਂ ਆਦਾ ਪੈਸਿਆਂ ਦਾ ਖਾਤਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਖੋਲ੍ਹਿਆ ਹੋਇਆ, ਕਿ ICICI bank ਤੁਹਾਨੂੰ ਪੈਸੇ ਦੇ ਦੇਵੇਗਾ? ਨਹੀਂ ਦੇਵੇਗਾ। ਕਿਉਂ ਨਹੀਂ ਦੇਵੇਗਾ? ਜੇ ਤੁਸੀਂ ਬਲੱਡ ਬੈਂਕ Fazilka 'ਚ ਬਲੱਡ ਡੋਨੇਟ ਕੀਤਾ ਹੈ ਤਾਂ ਮੁਕਤਸਰ ਤੁਹਾਨੂੰ ਬਲੱਡ ਕਿਉਂ ਦੇਗਾ? ਤੁਹਾਨੂੰ ਚੰਡੀਗੜ੍ਹ ਬਲੱਡ ਕਿਉਂ ਦੇਗਾ? ਉੱਥੇ ਤਾਂ ਉਹੀ ਸਿਸਟਮ ਰਹੇਗਾ। ਪਰ ਸਾਡੀ ਕੋਸ਼ਿਸ਼ ਹੈ ਕਿ ਸਾਡਾ ਕਈ ਪਿੰਡਾਂ ਦੇ ਪੇਸ਼ੈਂਟ, ਮੈਂ ਕਹਿਣਾ ਨਹੀਂ ਚਾਹੂੰਗਾ ਕਿ ਉਹ ਕਿਉਂ ਜਾਂਦੇ ਨੇ ਉੱਥੇ, ਸਾਡੇ Fazilka ਦੇ ਵਿੱਚ ਇਲਾਜ ਘੱਟ ਹੈ, ਸਾਡੇ Fazilka ਡਾਕਟਰ ਦੀ ਕਮੀ ਹੈ, ਨਹੀਂ। ਤੁਸੀਂ Fazilka ਲੈ ਕੇ ਆਓ, ਸਿਵਲ ਹਸਪਤਾਲ ਦੇ ਸਟਾਫ ਹੈ, ਪ੍ਰਾਈਵੇਟ ਵੀ ਡਾਕਟਰ ਨੇ। ਜੇ ਤੁਸੀਂ ਪ੍ਰਾਈਵੇਟ ਹੀ ਜਾਣਾ ਤਾਂ ਅਸੀਂ ਬਾਹਰ ਜਾ ਰਹੇ ਹਾਂ, ਉੱਥੇ 8-8 ਬੋਤਲਾਂ ਦੀ ਲੋੜ ਪੈ ਰਹੀ ਹੈ ਸਰ। 8-8 ਬੋਤਲਾਂ ਸਾਡੇ ਵਾਸਤੇ ਪਰੇਸ਼ਾਨੀ ਖੜੀ ਹੋ ਜਾਂਦੀ ਹੈ, 8 ਬੰਦੇ ਕਿੱਥੋਂ ਲੈ ਕੇ ਆਈਏ? Fazilka ਤੁਸੀਂ ਸਾਡੇ ਕੋਲ 80 ਮੰਗੋਗੇ, ਅਸੀਂ ਨਾਲ ਖੜੇ ਹਾਂ, ਪਰ ਅਸੀਂ ਫਿਰ ਵੀ 70 ਤੋਂ 80% ਸਾਡੇ ਨਾਲ ਅਸੀਂ ਨਾਲ ਖੜਦੇ ਹਾਂ। 20% ਇੱਕ ਸਾਡੇ ਨਾਲ ਰਾਤ ਨੂੰ ਇੱਕ ਵਾਕਿਆ ਹੋਇਆ ਕਿ ਅਰਨੀ ਵਾਲੇ ਦਾ ਇੱਕ ਪੇਸ਼ੈਂਟ ਸ਼ਿਫਟ ਹੋਇਆ, ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸੁਣੀ, ਹੁਣ ਤੱਕ ਵੀ ਸਾਡੀ ਗੱਲ ਨਹੀਂ ਸੁਣਦੇ ਪਏ। ਉਹ ਆਦੇ ਹਿਸਾਬ ਨਾਲ ਚੱਲ ਰਹੇ ਨੇ, ਆਦੇ ਹਿਸਾਬ ਨਾਲ ਚੱਲਦੇ ਫਿਰ ਸਾਡਾ ਐਕਸਪੀਰੀਅੰਸ ਕਿੱਥੇ ਜਾਊਗਾ? ਠੀਕ ਹੈ ਨਾ? ਉਹ ਕਹਿੰਦੇ ਅਸੀਂ 10 ਬੰਦੇ ਲੈ ਜਾਂਦੇ ਹਾਂ ਜੀ। ਜਦੋਂ ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਏ ਪੋਜ਼ੀਟਿਵ ਵਾਲਾ ਲੈ ਕੇ ਜਾ ਰਹੇ ਹੋ, ਤੁਹਾਡੇ ਕੋਲ ਓ ਪੋਜ਼ੀਟਿਵ ਤੇ ਬੀ ਪੋਜ਼ੀਟਿਵ ਵਾਲੇ ਆ। ਨਹੀਂ ਜੀ, ਸਾਡੀ ਗੱਲ ਹੋ ਗਈ। ਰਾਤੀ 12 ਵਜੇ ਫੋਨ ਆਇਆ, ਕਹਿੰਦੇ ਨਹੀਂ ਜੀ, ਸਾਨੂੰ ਤਾਂ ਮਿਲੇ ਹੀ ਨਹੀਂ ਉਹ। ਤੇ ਮੈਂ ਕਿਹਾ ਫਿਰ ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ ਇਸ ਚੀਜ਼ ਨੂੰ, ਤਾਂ ਫੋਲੋ ਵੀ ਤਾਂ ਕਰੋ, ਸਾਡੀ ਜਾਣਕਾਰੀ ਵੀ ਤਾਂ ਲਓ। ਹੁਣ ਵੀ ਤੁਸੀਂ ਫੋਨ ਕਰ ਰਹੇ ਹੋ, ਅਸੀਂ ਹੁਣ ਵੀ ਤੁਹਾਨੂੰ ਇਹ ਨੰਬਰ ਦਿੱਤਾ ਜਿਹੜਾ ਕੱਲ੍ਹ ਸੰਸਥਾ ਦਾ ਨੰਬਰ ਦਿੱਤਾ ਸੀ। ਨਾ ਤਾਂ ਕੱਲ੍ਹ ਸੰਸਥਾ ਨੂੰ ਫੋਨ ਕੀਤਾ, ਨਾ ਹੀ ਅੱਜ ਕੀਤਾ ਉਹਨਾਂ ਨੇ। ਹਾਲੇ ਤੱਕ ਸੰਸਥਾ ਨੂੰ ਕੋਈ ਫੋਨ ਨਹੀਂ ਗਿਆ।
ਜਦੋਂ ਅਸੀਂ ਨੰਬਰ ਦੇ ਰਹੇ ਹਾਂ, ਤੁਸੀਂ ਗਾਈਡਲਾਈਨ ਫੋਲੋ ਕਰੋ, ਤੁਹਾਨੂੰ ਬਲੱਡ ਮਿਲੇਗਾ। ਤਾਂ ਇਹਨੂੰ ਅਸੀਂ ਮਿਸਕਮਿਊਨੀਕੇਸ਼ਨ ਗੈਪ ਕਹਿ ਸਕਦੇ ਹਾਂ, ਜਿਹਦੇ ਕਰਕੇ ਕਈਆਂ ਲੋਕਾਂ ਦਾ ਨਹੀਂ ਵੀ ਅਰੇਂਜ ਹੋ ਪਾਉਂਦਾ। ਪਰ 100% ਅਸੀਂ ਪੂਰਨ ਨਹੀਂ ਹੈਗੇ ਜੀ। ਅਸੀਂ Fazilka ਹੀ 5000% ਆ, ਲੇਕਿਨ 100% ਅਸੀਂ ਹਿੰਦੁਸਤਾਨ ਲਈ ਨਹੀਂ ਖੜ੍ਹ ਸਕਦੇ। ਅਸੀਂ ਵੀ ਇੱਕ ਤਰ੍ਹਾਂ ਦਾ ਇਨਸਾਨ ਆ, ਤੁਹਾਡੇ ਤਰ੍ਹਾਂ ਸੇਵਾ ਕਰ ਰਹੇ ਹਾਂ। ਅਸੀਂ ਆਪਣੇ ਘਰ ਬਲੱਡ ਲੈ ਕੇ ਨਹੀਂ ਆ ਰਹੇ, ਜਿੰਨਾ ਕੁ ਹੁੰਦਾ ਅਸੀਂ ਆਦਾ ਐਫਰਟਸ ਲਾ ਕੇ ਜ਼ਰੂਰ ਕਰਦੇ ਹਾਂ ਜੀ।
Rb Live media ਦੇ
ਬੇਨਤੀ ਹੈ ਕਿ ਇਸ ਲਾਈਨ ਦੇ ਨਾਲ ਜੁੜੋ। ਜੇ ਤੁਸੀਂ ਜੁੜੋਗੇ ਤਾਂ ਇਸ ਚੀਜ਼ ਦੀ ਚੀਜ਼ ਨੂੰ ਸਮਝ ਪਾਓਗੇ। ਲੋਕ ਕਹਿੰਦੇ ਅਸੀਂ ਐਮਰਜੈਂਸੀ ਡੋਨੇਟ ਕਰਾਂਗੇ। ਐਮਰਜੈਂਸੀ ਕਿਹਨੂੰ ਕਹਿੰਦੇ ਆ? ਐਮਰਜੈਂਸੀ ਹੁੰਦੀ ਹੈ ਜਦੋਂ ਬੰਦਾ ਮੌਕੇ 'ਤੇ ਪ੍ਰੈਜ਼ੈਂਟ ਹੋ ਜਾਏ। ਤੁਸੀਂ ਮੌਕੇ 'ਤੇ ਬਠਿੰਡਾ ਬੈਠੇ ਹੋ, ਬਲੱਡ Fazilka ਚਾਹੀਦਾ, ਐਮਰਜੈਂਸੀ ਕਿਸ ਚੀਜ਼ ਦੀ ਹੈ? ਤਾਂ ਬਲੱਡ ਤੁਹਾਡਾ ਸਹੀ ਹੱਥਾਂ 'ਚ ਜਾਏ, ਆਦਾ ਬਲੱਡ ਉੱਥੇ ਡੋਨੇਟ ਕਰੋ, ਕਰੋ ਜਿੱਥੇ ਮਰਜ਼ੀ। ਮੈਂ ਨਹੀਂ ਕਹਿੰਦਾ ਕਿ ਸਾਡੇ ਕੋਲ ਆਓ, ਜਿੱਥੇ ਵੀ ਤੁਹਾਡਾ ਮਨ ਕਰਦਾ ਉੱਥੇ ਡੋਨੇਟ ਕਰੋ ਤਾਂ ਕਿ ਕਿਸੇ ਦਾ ਜੀਵਨ ਬਚਾਇਆ ਜਾ ਸਕੇ।
ਜੀ, ਧੰਨਵਾਦ।